ਬਾਬਾ ਜੀ ਦੇ ਵਿਆਹ ਨੂੰ ਲੈ ਕੇ ਜਿਹੜੀ ਫਰਸਟ ਮੀਟਿੰਗ ਜਿਹੜੀ ਹੈ ਕੀਤੀ ਗਈ ਸਾਰੇ ਅਫਸਰ ਸਹਿਬਾਨਾਂ ਨਾਲ ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਉਹਦੇ ਬਿਹਾਫ ਤੇ ਜਿਹੜਾ ਕੰਮ ਜਿਹੜਾ ਉਹਦੀ ਸਟਾਰਟਿੰਗ ਜਿਹੜੀ ਉਹ ਕਰੋਨਾ ਸ਼ੁਰੂ ਕਰ ਦਿੱਤੀ ਕਿ ਕੋਈ ਵੈਲਕਮ ਤੇ ਕਾਮਯਾਬੀ ਤੇ ਲਾਈਟਾਂ ਦਾ ਸੀ ਲਾਈਟਾਂ ਦਾ ਬਾਹਰ ਦਾ ਸਾਰੇ ਕੰਮ तकरीबन सारे डिपार्टमेंट ਦੇ ਇੱਥੇ ਨੇ ਕਾਰਪੋਰੇਸ਼ਨ ਦੇ ਅਫਸਰ ਸਹਿਬਾਨ ਕਮਿਸ਼ਨਰ ਸਭ ਬੈਠੇ ਨੇ ਬਿਜਲੀ ਵਿਭਾਗ ਤੋਂ ਵੀ ਆਏ ਨੇ ਸਾਰੇ ਕਾਫੀ डिपार्टमेंट ਜਿਹੜੇ ਅੱਜ ਮੀਟਿੰਗ ਕਰ ਰਹੇ ਆ ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ ਉਹ ਰਹਿਣ ਨਹੀਂ ਦਿੰਦੇ ਸਰ ਜਿਹੜੇ ਕੰਮ ਵਿਕਾਸਕਾਰ ਚੱਲਦੇ ਪਏ ਆ ਹਲੇ ਕਈ ਐਸੇ ਜਿਹੜੇ ਉਹ ਫਿਰ ਬਾਬੇ ਦੇ ਵੇਲੇ ਪਹਿਲੇ ਪਹਿਲੇ ਕੰਪਲੀਟ ਕੀ ਜਾਂਦੇ ਉਹ ਵਿਕਾਸਕਾਰ ਸਾਡਾ ਸਾਡੀ ਪਹਿਲੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀ ਹੈ ਅਸਲ ਵਿੱਚ ਤੇ ਪਰਿਸ਼ਦ ਤੋਂ ਜਿਹੜੀਆਂ ਮੀਟਿੰਗ ਹੋਈਆਂ ਉਹਦੇ ਬਾਰੇ ਉਹ ਧਾਰਕ ਸਨ ਜਾਂ ਇਧਰ ਉਧਰ ਵੰਟਲੀਆਂ ਦਿੱਤੇ ਗਏ ਕਿ ਅਕਸਮਦ ਵਾਲੀ ਕੱਲੀ ਮੀਟਿੰਗ ਕੀਤੀ ਜਿਹੜੀ ਇਹਦੇ ਵਿੱਚ ਇੱਕ ਖਾਸ ਪ੍ਰੋਬਲਮ ਹੁੰਦਾ ਹੈ। ਅ ਦੇਖੋ ਜੀ ਜਿਹੜੀ ਇਹ ਮੀਟਿੰਗ ਆ ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ ਕੁਝ ਮੈਂ ਆਪਸਰਾ ਤੋਂ ਸੁਝਾਅ ਲੈ ਰਿਹਾ ਵੀ ਆਪਾਂ ਇਹਨੂੰ ਵਧੀਆ ਕਿਹੇ ਤਰ੍ਹਾਂ ਆਪਾਂ ਕਿਉਂਕਿ ਇੱਕ ਟੀਮ ਆ ਟੀਮ ਵਰਕ ਹੈ ਜੇ ਇਹਨੂੰ ਵਧੀਆ ਢੰਗ ਨਾਲ ਟੀਮ ਨੂੰ ਲੈ ਕੇ ਕੰਮ ਕਰਾਂਗੇ ਤੇ ਉਹਦੇ ਰਿਜ਼ਲਟ ਜਿਹੜੇ ਪੋਜ਼ਿਟਿਵ ਹੋ ਗਏ ਸਰ ਬਾਬੇ ਦੇ ਰਿਆਦ ਲੱਗਣਾ ਅਕਸਰ ਦੇਖ ਨੂੰ ਮਿਲਦਾ ਕਿ ਪਈ ਪੁੱਤਰੀਆਂ ਦੇਵਾਂ ਦੀ ਵਹਿਕੀਈਆਂ ਸੀ ਘਟਨਾਵਾਂ ਸਾਹਮਣੇ ਆਏ ਸੀ ਕਿ ਸੀਵਰੇਜ ਦੇ ਟੱਪਕੂਲੇ ਰਹਿੰਦੇ ਆ ਸੀਵੇ ਦਾ ਕਿਤੇ ਕੋਈ ਇੰਤਜ਼ਾਮ ਨਹੀਂ ਹੈਗਾ ਕਈ ਵਾਰੀ ਉੱਥੇ ਵੇਖਦੇ ਕਿ ਅੱਧੇ ਬੱਚੇ ਦੀ ਮੌਤ ਹੋ ਗਈ ਸੀ ਤੇ ਇਸ ਨੂੰ ਲੈ ਕੇ ਕਿਉਂ ਨਹੀਂ ਦੇਖੋ ਜੀ ਮੈਂ ਤੁਹਾਨੂੰ ਦੱਸਣ ਲੱਗਾ ਵੀ ਟੋਟਲੀ ਕੰਪਲੀਟ ਜਿਹੜੀਆਂ ਜਿੰਨਾ ਸੀਵਰੇਜ ਦੇ ਟੱਕਨ ਵਗੈਰਾ ਹੋਗੇ ਸੜਕਾਂ ਦੇ ਜਿਹੜੀ ਗੰਦਗੀ ਨੂੰ ਸਾਫ਼ ਸਾਫ਼ ਰੱਖਣ ਦੇ ਜਿੱਥੇ ਜਿੱਥੇ ਕੋਈ ਡਿਵੈਲਪਮੈਂਟ ਦੀ ਲੋੜ ਆ ਉਸ ਡਿਵੈਲਪਮੈਂਟ ਨੂੰ ਕਵਰ ਕਰਾਂਗੇ ਸੋ ਸਾਰਾ ਹੀ ਬੇਸਿਕਲੀ ਕਿਉਂਕਿ ਵਿਆਜ ਜਿਹੜਾ ਬਾਬਾ ਜੀ ਦਾ ਉਹ ਟੋਟਲੀ ਬਟਾਲੇ ਚ ਹੁੰਦਾ ਔਰ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਸਾਰੇ ਕਮਾਂ ਨੂੰ ਨੇ ਪਰਚਾਰੀ ਦੇ ਅਹ ਬਿਲਕੁਲ ਜੀ ਇਹਦੇ ਬਾਰੇ ਆਪਾਂ ਡੀਸੀ ਸਭਾ ਨਾਲ ਵੀ ਜਿਹੜਾ ਵੀ ਆਪਣਾ ਐਸਟੀਮੇਟ ਆਪਾਂ ਉਹ ਬਣਾ ਕੇ ਭੇਜਿਆ ਉਹ ਵੀ ਸੀਐਮ ਸਾਹਿਬ ਤੋਂ ਆਪਾਂ ਜਲਦੀ ਖਾਂ ਪਲੀਜ਼ ਕਰਾਂਗੇ